Solah Aane Sach ਮਾਧਿਅਮ ਦੇ ਟੀਵੀ ਦੇ ਰਾਹੀਂ ਆਪ ਜੀ ਨੂੰ ਵਿਖਾ ਰਿਹਾ ਜਿਹੜਾ ਹੁਣੇ ਹੁਣੇ ਹਨੇਰ ਆਇਆ ਹੈ, ਬੜਾ ਵੱਡਾ ਤੂਫਾਨ। ਤੇ ਗੋਲੂਕੇ ਮੋੜ ਨੂੰ ਜਿਹੜੀ ਸੜਕ ਜਾਂਦੀ ਹੈ, ਆਹ ਵੇਖੋ ਜਿਹੜਾ ਪੁਲ ਬਣਿਆ ਹੋਇਆ ਹੈ ਗੈਜਰ ਟ੍ਰੇਨ ਦਾ, ਥੱਲੇ ਲਹਿੰਦਿਆਂ ਹੀ ਨਾਲ ਜਾਂਦੇ ਖੱਬੇ ਹੱਥ ਅੱਗ ਲੱਗੀ ਹੋਈ, ਬੜੀ ਭਿਆਨਕ ਅੱਗ ਹੈ ਜੀ। ਆਹ ਵੇਖੋ ਪਿਆਰਿਓ, ਬੜੀ ਭਿਆਨਕ ਅੱਗ ਲੱਗ ਗਈ ਹੈ। ਕਬਾੜ ਦਾ ਸਮਾਨ ਪਿਆ ਸੀ, ਕਬਾੜ ਦੇ ਸਮਾਨ ਨੂੰ ਅੱਗ ਕਿਸੇ ਕਬਾੜੀਆਂ ਨੇ ਲਾਈ ਹੋਣੀ ਹੈ ਥੋੜ੍ਹੀ ਬਾਹਲੀ। ਉੱਤੋਂ ਹਨੇਰ ਆ ਗਿਆ ਤੇ ਹਨੇਰ ਰਾਹੀਂ ਭਾਂਬੜ ਮਚ ਰਹੇ ਨੇ। ਤੇ ਆਪ ਲਾਈਵ Solah Aane Sach TV ਦੇ ਮਾਧਿਅਮ ਨਾਲ ਤਸਵੀਰਾਂ ਵੇਖ ਰਹੇ ਹੋ, ਭਿਆਨਕ ਲੱਗੀ ਹੋਈ ਅੱਗ। ਔਰ ਮਾਰਕੀਟ ਵਾਲੇ ਭੈਭੀਤ ਡਰ ਦੇ ਕਾਰਨ ਖੜੇ ਹੋਏ ਲੋਕ।
ਇਹ ਕਦੋਂ ਪਹੁੰਚ ਗਏ ਆ? ਅਸੀਂ ਤਾਂ ਮੰਡੀ ਖੜ੍ਹਦੇ ਹਲੇ।
ਦੁਬਾਰਾ ਫਿਰ ਮੈਂ ਦੱਸ ਦੇਵਾਂ, ਜੋ ਰੇਲਵੇ ਲਾਈਨ ਪਾਰ ਟੱਪ ਕੇ ਗੁਰੂਹਰਸਹਾਏ ਤੋਂ ਜੋ ਗੋਲੂਕਾ ਨੂੰ ਸੜਕ ਜਾਂਦੀ ਹੈ, ਹਾਂ, ਰੇਲਵੇ ਲਾਈਨ ਪਾਰ ਟੱਪ ਕੇ ਇੱਧਰ ਆਏ, ਇੱਧਰ ਸੱਜੇ ਹੱਥ ਦਾਣਾ ਮੰਡੀ ਤੇ ਖੱਬੇ ਹੱਥ ਕਬਾੜੀਆਂ ਦੀਆਂ ਦੁਕਾਨਾਂ ਸੀ। ਕਬਾੜ ਦੇ ਸਮਾਨ ਨੂੰ ਕਿਤੇ ਅੱਗ ਲੱਗ ਗਈ ਹੋਣੀ ਹੈ, ਲਾਈ ਹੋਣੀ ਉਹਨਾਂ ਨੇ। ਉੱਤੋਂ ਬੜਾ ਜ਼ਬਰਦਸਤ ਹਨੇਰ ਆ ਗਿਆ। ਹਨੇਰ ਦੇ ਕਾਰਨ ਭਾਂਬੜ ਮਚ ਰਹੇ ਨੇ। ਹੁਣ ਇਹ ਤਾਂ ਨਹੀਂ ਪਤਾ ਅਜੇ ਲੱਗ ਸਕਿਆ ਵੀ ਕਿੰਨਾ ਕੁ ਨੁਕਸਾਨ ਹੋਇਆ, ਇਹ ਤਾਂ ਬਾਅਦ ਵਿੱਚ ਪਤਾ ਲੱਗੇਗਾ। ਬਾਕੀ ਤੁਸੀਂ ਆਪਣੀ ਅੱਖੀਂ ਲਾਈਵ Solah Aane Sach TV ਦੇ ਮਾਧਿਅਮ ਰਾਹੀਂ ਵੇਖ ਰਹੇ ਹੋ ਤਸਵੀਰਾਂ। ਇੱਕਦਮ ਹਨੇਰਾ ਹੋ ਗਿਆ। 6, 6:15 ਦਾ ਟਾਈਮ ਸੀ ਸ਼ਾਮ ਦਾ, ਪਰ ਵੇਖ ਕਿਵੇਂ ਲਾਈਟਾਂ ਜਗ ਪਈਆਂ। ਇੰਨਾ ਕਾਫੀ ਵੱਡਾ ਜ਼ਬਰਦਸਤ ਹਨੇਰ ਸੀ, ਜਿਹਨੇ ਹਨੇਰਾ ਹੀ ਹਨੇਰਾ ਗੁਰੂਹਰਸਹਾਏ ਦੇ ਵਿੱਚ ਪਸਰ ਦਿੱਤਾ।